ਐਤਵਾਰ ਤੋਂ ਬਾਅਦ ਜਿਹੜਾ ਸਾਹ ਸੂ ਲੈ ਕੇ ਕਹਿੰਦੇ ਨਾ ਇੱਕਦਮ ਟੁੱਟ ਕੇ ਪੈ ਗਿਆ ਗਾਹਕ ਮੰਡੀ ਦੇ ਵਿੱਚ। ਵੇਖੋ ਤੁਸੀਂ ਇਧਰ ਗਾਹਕ ਗੂਕ ਫੁੱਲ ਅੱਜ ਤੇ ਕਹਿੰਦੇ ਰੇਟ ਵੀ ਵਧੇ। ਇਹ ਬਈ ਭਿਉਂ ਕੇ ਖਾਦੇ ਹੁੰਦੇ ਜੀ ਜਦੋਂ ਬੱਚੇ
ਭਿਉਂ ਕੇ, ਹਾਂ। ਇਹ ਹੁਣ ਸਟੋਰ ਵਾਲੇ ਆ ਜੀ, ਇਹ ਜਦੋਂ ਤਾਜ਼ੇ ਆਉਂਦੇ ਉਦੋਂ ਐਂ ਖਾਦੇ ਜਾਂਦੇ ਹੁੰਦੇ ਆ।
ਉਦੋਂ ਆਈ ਖਾਦੇ ਹੁੰਦੇ।
ਹਾਂ, ਇਹ ਹਾਂ ਸਟੋਰ ਵਾਲਾ ਚੱਲੀ ਜਾਂਦਾ।
ਇਹ ਫਿਲਹਾਲ ਸਟੋਰਾਂ ਨਾਲ ਚੱਲੀ ਜਾਂਦਾ ਤਾਂ ਕਰਕੇ ਭਿਉਣੇ ਪੈਂਦੇ ਆ ਬਾਈ ਇਹ। ਬਾਈ ਆ ਬਦਾਮ ਆ, ਲੈ ਬਾਈ ਪਹਿਲੇ ਨੰਬਰ ਤੇ ਆ ਗਏ ਬਦਾਮ ਬਾਊ ਕੋਲੇ। ਇਹ ਬਦਾਮ ਆ ਜੀ ਕਿਹੜੀ ਸਾਈਡ ਤੋਂ ਆਈ ਜਾਂਦਾ ਬਾਊ?
ਬਦਾਮ ਇਹ ਉਧਰਲਾ ਬਾਹਰਲਾ।
ਬਾਈ ਕਹਿੰਦੇ ਅੱਜ ਰੇਸ ਬੜੇ ਰੇਸ ਫੜੇ ਆ, ਕਹਿੰਦੇ ਯਾਰ ਮਿਰਚ ਮੁਰਚ ਬੜੀ ਤੁਸੀਂ ਤੇਜ਼ ਕਰੀ ਫਿਰਦੇ ਕਹਿੰਦੇ ਅੱਜ।
ਅਕਾਲ ਜੀ। ਐ ਹੀ ਐ, ਮੰਡੀ ਐ, ਇਥੇ ਕੋਈ ਨਹੀਂ ਪਤਾ ਲੱਗਦਾ।
ਵੈਗੀ ਬਾਈ ਪੈਂਤੀ, ਅਠੱਤੀ, ਚਾਲੀ,
ਨਹੀਂ, ਸਵੇਰੇ ਇੱਕ ਲਾਟ ਵਿਕਿਆ ਤੀਹ ਤੂੰ ਰੁਪਏ, ਬਾਹਰਲੀ ਮਿਰਚ ਜਿਹੜੀ ਸੀ ਤੀਹ ਵਿਕੀ ਆ, ਬਾਅਦ ਚੋਂ ਹੌਲੀ ਹੌਲੀ ਬਾਜ਼ਾਰ ਤੇਜ਼ ਹੁੰਦਾ ਗਿਆ, ਚੌਂਤੀ, ਪੈਂਤੀ, ਅਠੱਤੀ।
ਤੀਹ ਰੁਪਈਏ। ਹਾਂ,
ਵਧੀਆ।
ਮੀਂਹ ਪਵਾਏਗਾ ਬਾਈ ਅੱਜ, ਹਟਦਾ ਨਹੀਂ ਤੂੰ ਯਾਰ ਹਨਾ।
ਹਾਂਜੀ, ਜ਼ਰੂਰ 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 ਪੈਣਾ ਵੀ ਚਾਹੀਦਾ, ਫੇਰ ਹੀ ਜਾਮਨ ਚੱਲੂਗੀ ਬਾਈ, ਨਹੀਂ ਤਾਂ ਜਾਮਨ ਚੱਲਣਾ।
ਜਾਮਣ ਫੇਰ ਹੀ ਚੱਲਣੀ ਆ। ਅੱਛਾ ਜਾਮਣ ਯਾਰ ਹੋਇਆ ਕਿ ਲੇਟ ਬਹੁਤ ਆ ਬਾਈ ਯਾਰ।
ਹਾਂ, ਨਹੀਂ ਤੇ ਮੀਂਹ ਨਹੀਂ ਪੈਂਦਾ ਪਿਆ ਜੀ, ਮੀਂਹ ਪਊਗਾ ਤਾਂ ਫਿਰ ਹੀ ਚੱਲੂਗੀ।
ਉਹਦੇ ਪਟਾਕੇ ਦੇਣੇ ਫਲ ਆ ਜਾਊਗਾ, ਉਹਦੇ ਹੀ ਸਾਈਜ਼ ਬਣਨਾ, ਉਹਦੇ ਹੀ ਕਾਲੀ ਨਾਗਣੀ ਬਣਨੀ ਆ, ਟੇਸਟ ਵੀ ਉਦੋਂ ਹੀ ਆਉਣਾ ਹਨਾ ਬਾਈ।
ਉਹਦੇ ਹਾਂ ਸਾਈਜ਼ ਉਦੋਂ ਉਦੋਂ ਸਾਈਜ਼ ਬਣੂਗਾ ਨਾ, ਉਹਦੀ ਉਦੋਂ ਹੀ ਆਉਣੀ ਆ।
ਫਿਲਹਾਲ ਬਾਈ ਅੱਜ ਰੇਟ ਬਈ ਕੋਟਕਪੂਰਾ ਮੰਡੀ ਦੇ ਵਿੱਚ ਆ ਗਿਆ ਸੋਲਾਂ ਜੂਨ ਦੋ ਹਜ਼ਾਰ ਪੱਚੀ ਤੇ ਕਹਿੰਦੇ ਅੱਜ ਕਰਬਲ ਕਰਬਲ ਹੋਈ ਪਈ ਐ। ਐਤਵਾਰ ਤੋਂ ਬਾਅਦ ਜਿਹੜਾ ਸਾਹ ਸੂ ਲੈ ਕੇ ਕਹਿੰਦੇ ਨਾ ਇੱਕਦਮ ਟੁੱਟ ਕੇ ਪੈ ਗਿਆ ਗਾਹਕ ਮੰਡੀ ਦੇ ਵਿੱਚ। ਵੇਖੋ ਤੁਸੀਂ ਇਧਰ ਗਾਹਕ ਗੂਕ ਫੁੱਲ ਅੱਜ ਤੇ ਕਹਿੰਦੇ ਰੇਟ ਵੀ ਵਧੇ ਹੋਣਗੇ ਬਾਈ ਹਨਾ। ਇੱਕ ਨੰਬਰ ਦੁਕਾਨ ਦੇ ਇਧਰਲੇ ਪਾਸੇ ਆ ਗਿਆ ਬਾਈ, ਆਪਾਂ ਤੁਹਾਨੂੰ ਗਰਾਉਣ ਲੱਗਿਆ ਤਾਜੇ ਤਾਜੇ ਵੀ ਜਿਹੜੇ ਕੀ ਚੱਲੀ ਜਾਂਦੇ ਮਿੱਤਰੋ। ਕਹਿੰਦੇ ਅੱਜ ਮਿਰਚ ਬਹੁਤ ਰੇਸ ਫੜ ਗਈ ਤੇ ਆਵਾਜ਼ਾਂ ਜੀਆਂ ਸੁਣੀ ਜਾਂਦਾ ਸੀ, ਕਹਿੰਦੇ ਮਿਰਚ ਬਹੁਤ ਤੇਜ਼ ਹੋ ਗਈ ਆ। ਪਹਿਲਾਂ ਇਧਰ ਕਰਬਲ ਕਰਬਲ ਵੇਖੋ ਕਹਿੰਦਾ ਹੋਈ ਜਾਂਦੀ ਆ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਰੇਟ ਜਿਹੜੇ ਤਾਜੇ ਤਾਜੇ ਮਿੱਤਰੋ ਕੀ ਚੱਲੇ। ਇੱਧਰ ਚੌਲੇ ਪਏ ਜਿਵੇਂ ਭਿੰਡੀ ਪਈ ਆ ਬਾਈ, ਝਾੜ ਕਰੇਲੇ ਵੀ ਆਏ ਪਏ ਆ ਬਾਈਆਂ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਹੈ ਜੀ? ਬੱਲੇ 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 ਬੱਲੇ, ਹੋਰ ਯਾਰ ਠੀਕ ਹੈ।
ਹਾਂ, ਬੱਲੇ ਬੱਲੇ, ਠੀਕ ਆ ਬਾਈ। ਬਹੁਤ ਤੋਰੀ ਵਿਕੀ ਆ ਦਸ ਰੁਪਏ ਅੱਜ।
ਆ ਬਾਈ ਦੀ ਤੋਰੀ ਕੀ ਰੇਟ ਵਿਕੀ ਜਾਂਦੀ ਹੈ? ਤੋਰੀ ਤੇਰੀ ਤੋਰੀ ਘੱਟ ਵਿਕਦੀ ਆ ਯਾਰ, ਵੈਸੇ ਤਾਂ ਪੰਦਰਾਂ ਪੰਦਰਾਂ ਰੇਟ ਹੋਊਗਾ ਅੱਜ ਸਾਰਿਆਂ ਨੇ ਦੱਸ ਲੈ ਬਾਈ।
ਨਹੀਂ ਨਹੀਂ, ਸਾਰਿਆਂ ਨੇ ਦਸ ਵੇਚੀ ਅੱਜ ਬਾਈ।
ਵੈਸੇ ਸਾਰੇ ਰੇਟ ਗਿਣਾਉਂਦੇ ਆ ਤੁਹਾਨੂੰ ਕੀ ਕੀ ਚੱਲੀ ਜਾਂਦੇ ਕੋਟਕਪੂਰਾ ਦੀ ਮੰਡੀ ਦੇ ਵਿੱਚ। ਮਨਚੰਦਾ ਸਾਹਿਬ ਨਾਲ ਹੀ ਸੇਠ ਸਾਹਿਬ ਨਾਲ ਹੀ ਗੱਲ ਕਰਦੇ ਆ ਆਪਾਂ ਤੇ ਸਾਰੇ ਰੇਟ ਤੁਹਾਨੂੰ ਗਿਣਾਉਣੇ ਆ ਬਾਈ। ਵੈਂਗਣੀ ਪਈ ਆ ਇੱਧਰ, ਟਮਾਟਰ ਪਏ ਆ ਤੇ ਇੱਧਰ ਗਵਾਰੇ ਦੀ ਫਲੀ ਪਈ ਆ, ਇੱਧਰ ਵੈਂਗਣੀ ਪਈ ਆ, ਇੱਧਰ ਅਰਬੀ ਪਈ ਆ ਬਾਈ। ਲਾ ਬਾਈ ਅਰਬੀ ਉਰਬੀ ਵੀ ਪਈ ਆ ਫੁੱਲ ਘੈਂਟ ਬਾਊ ਕੋਲੇ। ਤੇ ਹੋਰ ਜੀ ਵੈਂਗਣੀ ਬੜੀ ਥੋੜੀ ਰੱਖੀ ਬੇੜੇ ਦੀ, ਕੀ ਗੱਲ, ਕੀ ਰੇਟ ਵੈਗੀ ਇਹ? ਵੀਹ ਰੁਪਈਏ ਦੇ ਰੇਟ ਦਾ। ਲੈ ਬਾਈ ਵੀਹ ਰੁਪਈਏ ਵੈਂਗਣੀ ਦਾ ਰੇਟ ਤੁਹਾਨੂੰ ਦੱਸਤਾ। ਮਨਚੰਦਾ ਸਾਹਿਬ ਨਾਲ ਗੱਲਬਾਤ ਕਰੀਏ ਤੇ ਬਾਈ ਇਧਰ ਕਾਗਜ਼ ਪੱਤਰ ਬਾਈ ਬਿਜੀ ਨਾ ਨਹੀਂ ਦੋ ਮਿੰਟ।
ਹੁਕਮ ਕਰੋ, ਹੁਕਮ ਕਰੋ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਹਿੰਦੇ ਅੱਜ ਰੇਸ ਬੜੇ ਰੇਸ ਫੜੇ ਆ, ਕਹਿੰਦੇ ਯਾਰ ਮਿਰਚ ਮੁਰਚ ਬੜੀ ਤੁਸੀਂ ਤੇਜ਼ ਕਰੀ ਫਿਰਦੇ ਕਹਿੰਦੇ ਅੱਜ।
ਐ ਹੀ ਐ, ਮੰਡੀ ਐ, ਇਥੇ ਕੋਈ ਨਹੀਂ ਪਤਾ ਲੱਗਦਾ।
ਵੈਗੀ ਬਾਈ ਪੈਂਤੀ, ਅਠੱਤੀ, ਚਾਲੀ,
ਨਹੀਂ, ਸਵੇਰੇ ਇੱਕ ਲਾਟ ਵਿਕਿਆ ਤੀਹ ਤੂੰ ਰੁਪਏ, ਬਾਹਰਲੀ ਮਿਰਚ ਜਿਹੜੀ ਸੀ ਤੀਹ ਵਿਕੀ ਆ, ਬਾਅਦ ਚੋਂ ਹੌਲੀ ਹੌਲੀ ਬਾਜ਼ਾਰ ਤੇਜ਼ ਹੁੰਦਾ ਗਿਆ, ਚੌਂਤੀ, ਪੈਂਤੀ, ਅਠੱਤੀ, ਹਾਂ ਚਾਲੀ ਵੀ ਲੱਗ ਗਈ ਹੋਵੇ, ਕੋਈ ਖਾਸ ਗੱਲ ਨਹੀਂ।
ਤੀਹ ਰੁਪਈਏ। ਹਾਂ ਅਠੱਤੀ ਹੋ ਸਕਦਾ ਵੀ ਚਾਲੀ ਵੀ ਕਿਸੇ ਦੁਕਾਨ ਤੇ ਵੇਚ ਗਈ। ਤੇ ਹੋਰ ਕਿਹੜੀ ਚੀਜ਼, ਹੋਰ ਕਿਹੜੀ ਚੀਜ਼ ਤੇਜ਼ ਹੋਈ ਹੈ ਬਈ?
ਬਾਕੀ ਬਾਜ਼ਾਰ ਸਹੀ ਤੀਹ ਕੁ ਰੁਪਏ ਦਾ ਜਾਇਜ਼।
ਜਿਵੇਂ ਕੱਦੂ ਹੋ ਗਿਆ, ਅਰਬੀ ਹੋ ਗਈ, ਇਹਨਾਂ ਦਾ ਰੇਟ ਕਿੰਨਾ ਰਹਿੰਦਾ?
ਅਰਬੀ ਦੋ ਲਾਟ ਆਏ, ਇੱਕ ਤਾਂ ਬਰੀਕ ਆਈ ਆ ਉਹ ਤੀਹ ਵਿਕੀ ਹੈ, ਇੱਕ ਮੋਟੀ ਆਈ ਹੈ ਖੰਡੂਆ ਉਹ ਵੇਖੀ ਹੈ ਤੇਤੀ ਤੋਂ ਪੈਂਤੀ।
ਤੀਹ ਵੀ ਕੀ ਆ, ਤੇਤੀ ਤੋਂ ਪੈਂਤੀ ਸਿਰੇ ਦੀ ਕੁਆਲਿਟੀ ਪੈਂਤੀ ਰੁਪਏ ਹੈ ਨਾ ਬਾਈ।
ਹਾਂ, ਕਰੇਲਾ ਹੀ ਵੀਹ ਕੁ ਰੁਪਏ ਦਾ ਬਾਜ਼ਾਰ ਹੈ।
ਕਰੇਲਾ ਬਾਈ ਵੀਹ ਰੁਪਈਏ ਦਾ ਬਾਜ਼ਾਰ ਹੈ ਜਿਵੇਂ ਆਹ ਵੇਖ ਲਓ ਬਾਈ। ਪੇਠਾ ਬਾਈ
ਪੇਠਾ ਬਹੁਤ ਸੋਹਣਾ ਹੈ, ਲੋਕਲ ਪੇਠਾ ਹੈ, ਸੱਤ ਅੱਠ ਰੁਪਏ ਵਿੱਚ ਹੈ।
ਹਾਂ, ਸੱਤ ਅੱਠ ਰੁਪਈਆ ਵਾ। ਤੇ ਚਿੱਟੇ ਬਾਗਲੇ ਦਾ ਰੇਟ ਕਿੰਨਾ ਗਿਆ ਬਾਈ ਅੱਜ?
ਲਸਣ ਮੇਰੇ ਕੋਲ ਆਇਆ ਸੀਗਾ, ਉਹ ਵੇਚਿਆ ਮੈਂ ਸੱਤਰ ਰੁਪਏ।
ਸੱਤਰ ਰੁਪਈਏ। ਟੌਪ ਕੁਆਲਿਟੀ ਹੈ ਜੀ, Top quality.
ਹਾਂ, ਇਹ ਬਰੀਕ ਹੈ ਲਸਣ, ਇਹ ਚਾਲੀ ਪੰਤਾਲੀ ਵਾਲਾ ਹੈ।
ਫਲੀ ਦਾ ਰੇਟ ਵਧਿਆ ਬਾਈ ਅੱਜ ਦੁਬਾਰਾ ਫਲੀ ਦਾ?
ਹਾਂਜੀ, ਗੁਆਰਾ ਚੌਲਾ ਮੰਦਾ ਵਿਕਿਆ ਹੈ।
ਸਹੀ ਹੈ ਜੀ,
ਗੁਆਰਾ ਚੌਲਾ ਚੌਲਾ ਮੰਦਾ ਵਿਕਿਆ, ਗੁਆਰਾ ਸੱਠ ਰੁਪਏ ਵਿਕਿਆ।
ਦੁਬਾਰਾ ਸੱਠ ਰੁਪਏ ਵਿਕੇ। ਚੌਲੇ ਦਾ ਰੇਟ ਬਾਈ ਹੈਗਾ ਪੈਂਤੀ ਦਾ।
ਚੌਲਾ ਨਹੀਂ, ਪੱਚੀ ਰੁਪਏ।
ਅੱਛਾ, ਰੇਟ ਘਟ ਗਿਆ, ਪਹਿਲਾਂ ਚਾਲੀ ਦਾ ਰੇਟ ਸੀਗਾ।
ਹਾਂ, ਚੌਲਾ ਕੱਲ ਕੱਲ ਬਹੁਤ ਆਇਆ ਸੀਗਾ, ਓਵਰ ਸੀਗਾ, ਤਾਂ ਕਰਕੇ ਚੌਲਾ ਡਾਊਨ ਵਿਕਿਆ।
ਹਾਂ, ਉਹਦੇ ਕਰਕੇ ਬਾਈ ਪੱਚੀ ਰੁਪਈਏ ਦਾ ਰੇਟ ਜਿਹੜਾ ਰਹਿ ਗਿਆ ਜੀ, ਹਨਾ ਬਾਈ। ਤੇ ਬਾਈ ਟਮਾਟਰ ਚ ਕੀ ਚੱਲਿਆ ਬਾਈ? ਟਮਾਟਰ ਦਾ ਰੇਟ ਕਿੰਨਾ ਕੁ ਰਹਿੰਦਾ?
ਟਮਾਟਰ ਵਿਕਿਆ, ਪਹਿਲਾਂ ਤਾਂ ਸਵੇਰੇ ਤੇਜ਼ ਵਿਕਿਆ ਸੀਗਾ, ਬਾਅਦ ਜੋ ਪੱਚੀ ਕੁ ਰੁਪਏ ਦਾ ਰਹਿ ਗਿਆ ਬਾਜ਼ਾਰ।
ਸਹੀ ਹੈ ਜੀ, ਪੱਚੀ ਦਾ ਬਾਜ਼ਾਰ ਰਹਿ ਗਿਆ ਟਮਾਟਰ ਦਾ ਫਿਲਹਾਲ।
ਹੂੰ
ਤੀਹ ਦੀ ਪੈਂਤੀ ਪੈਂਤੀ ਤੱਕ ਵੀ ਉਦੋਂ ਗਿਆ ਸੀ ਬਾਈ, ਹਨਾ?
ਨਹੀਂ, ਸਵੇਰੇ ਵੀ ਵਿਕਿਆ ਤੀਹ ਰੁਪਏ, ਸਵੇਰੇ ਵੀ ਵਿਕਿਆ।
ਠੀਕ ਆ, ਹੁਣ ਦਾ ਬਾਜ਼ਾਰ ਜਾਨੀ ਪੱਚੀ ਰੁਪਏ।
ਹੁਣ ਦਾ ਬਾਜ਼ਾਰ ਜਿਹੜਾ ਪੱਚੀ ਰੁਪਏ ਵਿਕਿਆ।
ਲੈ ਬਾਈ, ਤੇ ਬਾਕੀ ਬਾਈ ਜਿਵੇਂ ਝਾੜ ਕਰੇਲੇ ਬਾਈ ਆਪਣੇ ਭਿੰਡੀ ਦਾ ਬਾਜ਼ਾਰ ਇਹਦਾ ਇਹਦਾ ਕਿੰਨਾ ਗਿਆ ਬਾਈ?
ਭਿੰਡੀ ਵਿਕਿਆ ਵੀਹ ਰੁਪਏ, ਝਾੜ ਕੇ ਲਾ ਉਹੀ ਸੱਤਰ ਅੱਸੀ ਰੁਪਏ ਵਿਕਿਆ।
ਠੀਕ ਹੈ ਜੀ, ਸੱਤਰ ਅੱਸੀ ਰੁਪਏ ਝਾੜ ਕਰੇਲਾ ਸਿਰੇ ਦਾ ਟੌਪ ਕੁਆਲਿਟੀ ਹੈ ਨਾ।
ਹੂੰ
ਹੋਰ ਤਾਂ ਨਹੀਂ ਵੈਰਾਈਟੀ ਰਹਿ ਗਈ ਕੋਈ ਭਰਾ ਹਨਾ? ਕੋਈ ਬੈਂਗਣੀ ਦਾ ਰੇਟ ਤਾਂ ਉਹੀ ਹੈ ਬਾਈ ਦਸ ਕਰ ਪੰਦਰਾਂ, ਤੋਰੀ ਦਾ ਬਾਜ਼ਾਰ ਵੀ ਦਸ ਰੁਪਏ, ਇਹ ਨਹੀਂ ਵਧੇ ਹਨਾ ਬਾਈ।
ਬੈਂਗਣੀ ਬਸ ਆਹੀ ਦਸ ਬਾਰਾਂ ਪੰਦਰਾਂ ਜਿੱਥੇ ਸੂਤ ਆ ਜਾਂਦੀ ਹੈ। ਤੋਰੀ ਵੀ ਉੱਥੇ ਜਿਹੀ ਹੈ।
ਤੇ ਪਹਾੜੀ ਮਿਰਚ ਤੇ ਕੱਦੂ ਜ਼ਰੂਰ ਦੱਸ ਦਿਓ ਬਾਈ।
ਹਾਂ, ਪਹਾੜੀ ਮਿਰਚ ਵਿਕੀ ਹੈ ਅਠਾਈ ਤੋਂ ਤੀਹ ਰੁਪਏ, ਤੇ ਚੰਗੀ ਵੈਸੇ ਚੰਗੇ ਲਾਟ ਬੱਤੀ ਤੇਤੀ ਵਿਕੇ ਆ ਸ਼ਿਮਲਾ ਮਿਰਚ ਦੇ।
ਠੀਕ ਹੈ ਜੀ, ਬੱਤੀ ਤੇਤੀ ਰੁਪਏ ਕਿਲੋ ਦਾ,
ਹਾਂ, ਥੋੜ੍ਹਾ ਜਿਹਾ ਬਰੀਕ ਲਾਟ ਸੀਗਾ, ਉਹ ਵਿਕਿਆ ਮੈਂ ਤੀਹ ਰੁਪਏ।
ਤੀਹ ਰੁਪਏ। ਤੇ ਕੱਦੂ ਦਾ ਬਾਜ਼ਾਰ ਬਾਈ ਵੀਹ ਤੋਂ ਬਾਈ ਰੁਪਏ।
ਕੱਦੂ ਵਿਕਿਆ ਵੀਹ ਤੋਂ ਬਾਈ ਰੁਪਏ।
ਲੈ ਬਾਈ, ਬਾਈ ਦਾ ਨੰਬਰ ਦੇ ਕੇ ਆਨੇ ਤੁਹਾਨੂੰ ਹਨਾ। ਧੰਨਵਾਦ ਭਰਾ ਬਹੁਤ, ਬਸ ਮਿਹਰਬਾਨੀ।
ਹੋਰ ਹੋਰ ਚਾਹ ਪੀ ਲਓ।
ਬਾਈ ਦਾ ਨੰਬਰ ਦੇ ਕੇ ਆਨੇ ਤੁਹਾਨੂੰ ਹਨਾ, ਅਠਾਨਵੇਂ ਸੱਤ ਇੱਕੀ ਬਿਆਲੀ ਇੱਕ ਛਿਆਨਵੇਂ, ਅਠਾਨਵੇਂ ਸੱਤ ਇੱਕੀ ਤੇ ਬਿਆਲੀ ਇੱਕ ਛਿਆਨਵੇਂ। ਕਿਹੜੀ? ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਵਧੀਆ ਵਧੀਆ, ਬਹੁਤ ਵਧੀਆ, ਤੂੰ ਦੱਸ ਬਾਈ।
ਸਿਹਤਾਂ ਦੱਸ ਭਲਾ ਕਿਵੇਂ? ਬਹੁਤ ਵਧੀਆ ਬਾਈ। ਲੈ ਬਾਈ ਚੌਲਿਆਂ ਦਾ ਸ਼ੁਰੂ ਕਰਦੇ ਆ, ਫਿਰ ਭਿੰਡੀ ਭੁੰਡੀ ਸਾਰਾ ਕੁਝ ਗਣਾਵਾਂਗੇ। ਕੀ ਕੀ ਰੇਟ ਕਰਤੇ ਬਾਈ?
ਚੌਲਾ ਅੱਜ ਮੰਦਾ ਰਿਹਾ, ਪੈਂਤੀ ਤੋਂ ਤੀਹ ਰੁਪਏ ਵਿਕਿਆ ਬਾਈ।
ਪੈਂਤੀ ਤੋਂ ਤੀਹ ਰੁਪਏ ਅੱਜ ਪੰਜ ਰੁਪਏ ਜਾਨੀ ਡਾਊਨ ਆ ਗਿਆ ਬਾਈ ਹਨਾ।
ਹਾਂ, ਕੱਦੂ ਵੀਹ ਰੁਪਏ ਪੈਸੇ ਦੇ ਦੀ।
ਤੇ ਜਿਵੇਂ ਭਿੰਡੀ ਪਈ ਆ ਬਾਈ,
ਭਿੰਡੀ ਵੀਰੇ ਪੱਚੀ ਰੁਪਏ ਵਿਕੀ ਆ, ਸਾਰਾ ਨਹੀਂ ਦੇਣਾ ਉਹਨੇ।
ਭਿੰਡੀ ਵਿਕੀ ਆ ਪੱਚੀ ਰੁਪਏ ਕਿਲੋ। ਮਿਰਚ ਦਾ ਰੇਟ ਬਾਈ?
ਮਿਰਚ ਚਾਲੀ ਰੁਪਏ ਵਿਕੀ ਅੱਜ।
ਮਿਰਚ ਚਾਲੀ ਰੁਪਏ।
ਹਾਂ, ਮਿਰਚ ਤੇ ਸੀ ਅੱਜ।
ਕਿਉਂ ਝੂਠ ਮਾਰੀ ਜਾਂਦਾ ਕਿ ਵਾਕਈ ਪੱਕੀ ਗੱਲ ਆ?
ਨਹੀਂ ਸੱਚੀ ਚਾਲੀ ਰੁਪਏ ਮਿਰਚ ਵਿਕੀ ਸਾਰੀ, ਪੱਕੀ ਗੱਲ ਆ ਬਾਈ।
ਲੈ ਬਈ ਚਾਲੀ ਚਾਲੀ ਰੁਪਏ ਮਿਰਚ ਦਾ ਰੇਟ ਹੋ ਗਿਆ।
ਹਾਂ,
ਵੇਖੋ ਇਧਰ ਕੁਆਲਿਟੀ ਬਾਈ ਹਨਾ। ਚਿੱਬੜ ਦਾ ਰੇਟ ਬਾਈ?
ਚੱਬੜ ਵੀਹ ਰੁਪਏ।
ਚਿੱਬੜ ਵੀਹ ਰੁਪਏ ਹੋ ਗਿਆ। ਨਹੀਂ, ਮਿਰਚ ਇੱਕੋ ਦਮ ਗੱਲ ਤੇਜ਼ੀ ਫੜ ਗਈ ਬਾਈ।
ਹਾਂਜੀ, ਮਿਰਚ ਕੱਲ ਪੰਜਾਹ ਸੱਠ ਵਿਕ ਗਈ, ਐਤਵਾਰ ਘੱਟ ਸੀ ਮਿਰਚ, ਗਰਮੀ ਕਰਕੇ ਨਾ ਤੁੜਦੀ ਘੱਟ ਆ, ਤਾਂ ਕਰਕੇ ਜਿਵੇਂ ਹੁਣ ਅੱਜ ਚਾਲੀ।
ਅੱਛਾ ਕੱਲ ਹਾਂ। ਤੇ ਤੇ ਕੱਦੂ ਦਾ ਰੇਟ ਕਿੰਨਾ ਗਿਆ ਬਾਈ ਸਿਰੇ ਦਾ?
ਕੱਦੂ ਵੀਹ ਤੋਂ ਪੱਚੀ ਰੁਪਏ।
ਕੱਦੂ ਬਾਈ ਵੀਹ ਤੋਂ ਪੱਚੀ ਰੁਪਏ ਜਿਹੜਾ ਟੌਪ ਕੁਆਲਿਟੀ ਪੱਚੀ ਰੁਪਏ ਉਹ ਪਿਆ ਕੰਡੇ ਤੇ ਜਿਹੜਾ ਕੱਦੂ ਹੈ ਨਾ।
ਹਾਂ, ਹੋ ਗਿਆ ਕੰਨੇ ਕੰਨੇ ਤੇ ਗਿਆ ਕੱਦੂ। ਹਾਂ ਹਾਂ,
ਤੇ ਬਾਕੀ ਚੌਲੇ ਗਿਣਾ ਦੇ ਇਧਰ ਬਾਈ। ਗਵਾਰਾ ਫਲੀ ਜਿਹੜੀ ਬਾਈ ਸੱਠ ਰੁਪਏ, ਪਹਿਲਾਂ ਸੱਤਰ ਵਿਕਦੀ ਸੀ, ਗਈ ਸੱਤਰ ਕਿ ਨਹੀਂ?
ਦੁਬਾਰਾ ਸੱਠ ਰੁਪਏ ਵਿਕਿਆ ਬਾਈ। ਹਾਂ, ਬਸ ਵੇਖ ਜਾਂਦੀ ਪੈਂਹਠ ਫੁੱਟ ਤੇ ਹੁਣ ਸੱਠ ਹੀ ਵੇਚੀ ਜਾਂਦੇ ਯਾਰ।
ਇਸ ਟਾਈਮ ਸੱਠ ਵੇਚੀ ਜਾਂਦੇ ਆ ਬਾਈ ਨਾ।
ਹਾਂਜੀ, ਮਤੀਰਾ ਇਹ ਛਾਂਟ ਵਾਟ ਰਹਿ ਗਈ ਐਂਡ
ਜਿਵੇਂ ਮਤੀਰਾ ਪਿਆ ਬਾਈ ਇਹਦਾ ਛਾਟ ਵੰਡ ਰਹਿ ਗਈ ਐਂਡ।
ਪਾਲੇ ਉੱਨੀ ਰੁਪਏ ਭਰਾ ਦੋ।
ਕੀ ਰੇਟ ਆ ਬਾਈ ਇਹ?
ਮਤੀਰਾ ਤਿੰਨ ਕੁ ਰੁਪਏ ਬਾਈ ਛਾਂਟ।
ਤਿੰਨ ਰੁਪਏ ਨਾ। ਇਹ ਖੀਰੇ ਬਹੁਤ ਪਏ ਆ ਬਾਈ ਕੋਲੇ, ਕੁਆਲਿਟੀ ਵੇਖੋ ਪਹਿਲਾਂ ਖੀਰੇ ਦੀ।
ਖੀਰਾ ਬਹੁਤ ਵਧੀਆ, ਨੰਬਰ ਵਨ ਖੀਰਾ, ਇਹ ਪੰਦਰਾਂ ਰੁਪਏ ਵਿਕਿਆ ਬਾਈ।
ਹਾਂ, ਇਹ ਕੀ ਰੇਟ ਲੱਗ ਗਿਆ ਬਾਈ? ਇਹ ਦੇਸੀ ਖੀਰਾ ਬਾਈ। ਚਾਣਾ ਖੀਰੇ ਦਾ ਬਾਜ਼ਾਰ ਕਿੰਨਾ?
ਚਾਈਨਾ ਖੀਰਾ ਤੀਹ ਰੁਪਏ ਦਾ, ਪੱਚੀ ਤੋਂ ਤੀਹ ਦਾ।
ਤੀਹ ਰੁਪਏ ਦਾ ਬਾਜ਼ਾਰ ਨਾ।
ਹਾਂ,
ਲੈ ਬਾਈ ਟਮਾਟਰ ਆ ਗਿਆ ਇੱਧਰ।
ਹੂੰ
ਜਿਹੜੀ ਛਾਂਟ ਜੀ ਉਹ ਕਿੰਨੀ ਵਿਕੀ ਤੇ ਟੌਪ ਕੁਆਲਿਟੀ ਕਿੰਨੇ ਦੀ ਵਿਕੀ?
ਟਮਾਟਰ ਟੌਪ ਕੁਆਲਿਟੀ ਪੱਚੀ ਰੁਪਏ ਵਿਕਿਆ, ਚਾਰ ਵਾਰ ਦਸ ਰੁਪਏ।
ਦਸ ਕਰਵਾ ਲੈ ਬਾਈ, ਪੱਚੀ ਰੁਪਏ ਟੌਪ ਦਾ ਰੇਟ ਆ ਨਾ, ਹੋਲਸੇਲ ਦੇ ਰੇਟ ਆ ਸਾਰਾ।
ਹਾਂਜੀ
ਜਿੱਦਾਂ ਕਰੇਟ 'ਚ ਪਿਆ ਮਾਲ ਚੌਲ ਇਕੱਠਾ ਲੈਣਾ ਪੈਂਦਾ, ਲਫਾਫਾ ਸਾਰਾ ਇਕੱਠਾ ਚੱਕਣਾ ਪੈਣਾ ਬਾਈ ਹਨਾ।
ਹਾਂ, ਇਕੱਠਾ।
ਆ ਤੋਰੀ ਦਾ ਬਾਜ਼ਾਰ ਬਾਈ, ਤੋਰੀ ਪੰਦਰਾਂ ਰੁਪਏ ਦਾ ਰੇਟ ਰਹਿ ਗਿਆ ਬਾਈ।
ਤੋਰੀ ਪੰਦਰਾਂ ਰੁਪਏ ਰਹਿ ਗਈ ਰਹਿ ਗਈ ਅੱਜ। ਸ਼ਨੀਵਾਰ ਵੀਹ ਰੁਪਏ ਵਿਕੀ ਸੀਗੀ।
ਕਰੇਲੇ ਦਾ ਜੀ?
ਕੇਲਾ ਪੱਚੀ ਰੁਪਏ ਵਿਕਿਆ ਬਾਈ।
ਕਰੇਲਾ ਪੱਚੀ ਰੁਪਏ ਵਗ ਗਿਆ ਨਾ।
ਹਾਂ, ਪੇਠਾ ਸੱਤ ਰੁਪਏ ਰੇਟ ਆ ਬਾਈ ਯਾਰ।
ਤੇ ਪੇਠੇ ਦਾ ਬਾਜ਼ਾਰ ਬਾਈ? ਪੇਠਾ ਸੱਤ ਰੁਪਏ ਹੋਲਸੇਲ ਦੇ ਰੇਟ ਬਾਈ ਜਿਹੜੇ ਸਾਰੇ ਗਿਣਾਦੇ ਆ ਜੀ।
ਹਾਂ,
ਤੇ ਆਪਣਾ ਬਾਈ ਖਰਬੂਜਾ ਵਗੈਰਾ ਆਇਆ ਸੀਗਾ?
ਖਰਬੂਜਾ ਹੋਵੇ ਵੀਹ ਰੁਪਏ।
ਹਾਂ, ਉਹ ਵੀਹ ਰੁਪਏ ਜਿਹੜਾ ਧਾਰੀ ਵਾਲਾ ਬਾਈ ਹਨਾ।
ਹਾਂਜੀ, ਧਾਰੀ ਵਾਲਾ ਖਰਬੂਜਾ ਵੀਹ ਰੁਪਏ।
ਤੇ ਬੋਬੀ ਵਗੈਰਾ ਨਹੀਂ ਹੁੰਦਾ ਹਨਾ।
ਉਹ ਵੀ ਨਹੀਂ ਆਂਦਾ ਬਾਈ।
ਲੈ ਬਾਈ ਅਠੱਤਰ ਤਿੰਨ ਸਤੱਤਰ ਚੌਦਾਂ ਪੰਜ ਚੌਂਹਠ, ਅਠੱਤਰ ਤਿੰਨ ਸਤੱਤਰ ਚੌਦਾਂ ਪੰਜ ਚੌਂਹਠ, ਜਿੱਥੇ ਆਪਾਂ ਖੜੇ ਪਵਨ ਦੀ ਦੁਕਾਨ ਤੇ, ਦਸ਼ਮੇਸ਼ ਪਿਤਾ ਟਰੇਡਿੰਗ ਕੰਪਨੀ ਬਾਈ। ਲਓ ਬਾਈ ਸਾਰੇ ਰੇਟ ਗਿਣਾਤੇ ਆ। ਇਹਦਾ ਰੇਟ ਦੱਸੀ ਬਾਈ ਯਾਰ ਸੱਚਾ। ਚਾਰੀ ਅੰਬ ਪੰਦਰਾਂ ਰੁਪਏ। ਲੈ ਬਈ ਚਾਰੀ ਅੰਬ ਦਾ ਰੇਟ ਰਹਿ ਗਿਆ ਸੀ ਵੀਡੀਓ ਦੇ ਵਿੱਚ, ਤੇ ਇਹਦਾ ਪੰਦਰਾਂ ਕੁ ਰੁਪਈਏ ਰੇਟ ਹੈਗਾ। ਵੈਸੇ ਸੋਲਾਂ ਸਤਾਰਾਂ ਤੱਕ ਵੀ ਜਿਹੜਾ ਟੌਪ ਕੁਆਲਿਟੀ ਵਿਕੀ ਜਾਂਦਾ ਰਹਿੰਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਹੋਲਸੇਲ ਦਾ ਰੇਟ। ਇਹਦਾ ਵਜਨ ਹੋਊਗਾ ਘੱਟੋ ਘੱਟ ਵੀਹ ਕਿਲੋ ਹੋਊਗਾ, ਜ਼ਿਆਦਾ ਪੱਚੀ ਕਿਲੋ, ਪੱਚੀ ਕਿਲੋ ਦੇ ਨੇੜੇ ਹਾਂ ਚਾਲੀ, ਪੱਚੀ ਕਿਲੋ, ਪੱਚੀ ਕਿਲੋ ਦੇ ਨੇੜੇ ਤੇ ਜਿਹੜਾ ਬਈ ਇਹਦਾ ਵਜਨ ਹੋਊਗਾ। ਇਹਦਾ ਰੇਟ ਰਹਿ ਗਿਆ ਸੀ ਇਕੱਲਾ ਦੱਸਣ ਵਾਲਾ, ਬਾਕੀ ਸਾਰੀ ਵੀਡੀਓ ਦੇ ਵਿੱਚ ਆਹ ਤਾਂ ਕੁਆਲਿਟੀ ਉਹੋ ਜਿਹੀ ਹੈ। ਵੈਸੇ ਟੌਪ ਕੁਆਲਿਟੀ ਦਾ ਰੇਟ ਵੀ ਸੋਲਾਂ ਸਤਾਰਾਂ ਰੁਪਈਏ ਹੈਗਾ, ਨਹੀਂ ਸਤਾਰਾਂ ਅਠਾਰਾਂ ਹੈਗਾ, ਪੱਚੀ ਰੁਪਈਏ ਟੌਪ ਦਾ। ਨਹੀਂ ਮੈਂ ਕੱਲ ਵੇਖ ਕੇ ਆਈ, ਬਹੁਤ ਵਧੀਆ ਕੁਆਲਿਟੀ, ਸੋਲਾਂ ਸਤਾਰਾਂ ਵੀ ਕੀ ਜਾਂਦਾ ਸੀਗਾ ਪਰਸੋਂ ਸ਼ਨੀਵਾਰ ਦੀ ਗੱਲ ਆ। ਹਾਂ, ਦਸ਼ਮੇਸ਼ ਵਾਲਿਆਂ ਦੇ ਸਤਾਰਾਂ ਅਠਾਰਾਂ ਰੁਪਈਏ ਹੀ ਵਿਕਿਆ। ਤੇ ਬਾਕੀ ਬਾਈ ਅੱਡੋ ਅੱਡ ਰੇਟ ਹੁੰਦੇ, ਕੁਆਲਿਟੀ ਦੇ ਸਿਰ ਤੇ ਰੇਟ ਆ ਬਾਈ ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ ਜੇ ਚੰਗੀ ਲੱਗਦੀ ਹੈ। ਤੇ ਨੰਬਰ ਬਾਈ ਆਪਣਾ ਹੈਗਾ, ਜੇ ਕਿਸੇ ਨੇ ਵੀਡੀਓ ਵਗੈਰਾ ਪਾਉਣੀ ਹੁੰਦੀ ਹੈ, ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ, ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ ਆਪਣਾ ਨੰਬਰ ਆ, ਸਕਰੀਨ ਤੇ ਲਾ ਦਿਆਂ, ਕਨੈਕਟ ਜਦੋਂ ਮਰਜ਼ੀ ਕਰ ਲਿਓ ਬਾਈ। ਠੀਕ ਹੈ ਜੀ। ਬਈ ਲੋਕਲ ਸਬਜ਼ੀ ਤੋਂ ਬਾਅਦ ਅਸੀਂ ਜਿਹੜੇ ਰੇਟ ਗਣਾਉਣ ਲੱਗੇ, ਫਲਾਂ ਦੇ ਰੇਟ ਗਣਾਉਣ ਲੱਗੇ ਨਾ, ਲక్ష్ਮੀ ਫਰੂਟ ਕੰਪਨੀ ਦੇ ਖੜੇ ਆ। ਸਤਿ ਸ਼੍ਰੀ ਅਕਾਲ ਬਾਊ ਜੀ, ਸਿੱਧਾ ਦੱਸੋ ਕਿਵੇਂ ਆ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਜਿੰਮ ਜੁਮ ਲਾਉਣ ਲੱਗੇ ਬਾਊ ਜੀ ਹੁਣ, ਡੋਲੇ ਡੂਲੇ ਬਣਾਏ ਆ। ਬਾਊ ਜੀ ਆ ਬਦਾਮ ਆ, ਲੈ ਬਈ ਪਹਿਲੇ ਨੰਬਰ ਤੇ ਆ ਗਏ ਬਦਾਮ ਬਾਊ ਕੋਲੇ। ਇਹ ਬਦਾਮ ਆ ਜੀ ਕਿਹੜੀ ਸਾਈਡ ਤੋਂ ਆਈ ਜਾਂਦਾ ਬਾਊ?
ਬਦਾਮ ਹੈ ਉਧਰਲਾ ਬਾਹਰਲਾ।
ਬਾਹਰ ਲੈ ਜੀ।
ਹਾਂ, ਇੱਕ ਸੌ ਤੀਹ ਰੁਪਏ ਪੈਨਟ।
ਕੀ ਰੇਟ ਵੀ ਜਾਂਦਾ ਬਾਊ ਆਪਣੇ? ਇੱਕ ਸੌ ਤੇ ਤੀਹ ਰੁਪਏ। ਨਵੀਆਂ ਜੀਆਂ ਵੈਰਾਈਟੀਆਂ ਵਿਖਾਵਾਂਗੇ। ਇੱਕ ਸੌ ਤੀਹ ਰੁਪਏ ਦੀ ਇੱਕ ਡੱਬੀ ਆ ਬਾਈ ਇਹ। ਤੇ ਇੱਕ ਕਿੰਨੇ ਆ? ਘੱਟੋ ਘੱਟ ਪੰਜ ਦੇ ਦਿੰਦੇ ਆ ਜੀ, ਦਸ ਘੱਟੋ ਘੱਟ ਪੰਜ ਡੱਬੀਆਂ ਤਾਂ ਬਾਈ ਲੈਣੀਆਂ ਪੈਣੀਆਂ ਹਨਾ।
ਹਾਂ, ਪੰਜ ਦਸ।
ਤੇ ਆਹ ਅਨਾਰ ਦਾ ਰੇਟ ਕਿੰਨਾ ਰਹਿ ਗਿਆ ਜੀ?
ਅਨਾਰ ਤੇਰਾਂ ਸੌ ਰੁਪਏ ਡੱਬਾ।
ਤੇਰਾਂ ਸੌ ਰੁਪਈਏ ਦਾ ਡੱਬਾ, ਦਸ ਕਿਲੋ ਵਜਨ ਬਾਈ, ਇੱਕ ਸੌ ਤੇ ਤੀਹ ਰੁਪਈਏ ਕਿਲੋ ਦਾ ਇਹ ਹੋ ਗਿਆ ਬਾਈ ਹਨਾ। ਤੇ ਜਿਵੇਂ ਇਧਰ ਆਲੂ ਬੁਖਾਰਾ ਪਿਆ ਜੀ ਪੇਟੀ ਵਾਲਾ, ਹਾਂਜੀ ਚਾਰ ਕਿਲੋ ਦਾ ਚਾਰ ਸੌ ਸੌ ਰੁਪਈਏ ਕਿਲੋ ਇਹ ਬਹਿ ਗਿਆ ਬਾਈ ਹਨਾ।
ਚਾਰ ਸੌ ਦਾ ਡੱਬਾ, ਚਾਰ ਕਿਲੋ ਦਾ ਚਾਰ ਸੌ ਦਾ।
ਮੈਂ ਮਸੰਮੀ ਦਾ ਰੇਟ ਵਧਿਆ ਕਿ ਘਟਿਆ ਅੱਗੇ ਨਾਲੋਂ ਜੀ?
ਮੌਸਮੀ ਤੇਰਾਂ ਸੌ ਦੀ,
ਤੇਰਾਂ ਸੌ ਦੀ ਵੀਹ ਕਿਲੋ ਜੀ ਹਨਾ, ਤੇਰਾਂ ਸੌ ਦੀ ਵੀਹ ਕਿਲੋ ਜਿਹੜੀ ਮਿਲੀ ਜਾਂਦੀ ਹੈ ਮਸੰਮੀ, ਤੁਸੀਂ ਲਾ ਲਓ ਹਿਸਾਬ ਰੇਟ ਉਹੀ ਜਿਹੜੇ ਚੱਲੀ ਜਾਂਦੇ ਆ ਬਾਈ ਇਹ।
ਵੀਹ ਕਿਲੋ।
ਤੇ ਜਿਵੇਂ ਮੰਨ ਕੇ ਚੱਲੋ ਬਹੁ ਦਾ ਬਾਈ ਸੀ ਆਪਣੇ ਨਾਰੀਅਲ ਵਾਲੀ, ਅੰਦਾਜ਼ਾ ਜਿਵੇਂ ਇੱਧਰ ਪਈ ਆ ਰੇਟ ਤੋਂ ਬਾਰਾਂ ਤੇਰਾਂ ਸੌ ਦਾ ਵਧੀ ਜਾਂਦੀ ਹੈ ਬਾਊ ਹਨਾ ਰੇਟ।
ਨਹੀਂ, ਆਪਣੇ ਨਹੀਂ ਆਈ। ਹਾਂ, ਬਾਰਾਂ ਤੇਰਾਂ ਸੌ ਤੋਂ ਘੱਟਾ ਹੋਊਗਾ। ਹਾਂ,
ਤੇ ਫਲ ਫਰੂਟ ਘਟੇ ਅੱਗੇ ਨਾਲੋਂ, ਮਤਲਬ ਕਿ ਵਿਕ ਗਿਆ ਜੀ ਸੌਦਾ,
ਨਹੀਂ ਨਹੀਂ, ਐਵਰੇਜ ਰੇਟ ਹੈ ਬਸ, ਉੱਥੇ ਹੀ ਚੱਲੀਦਾ ਭਾ।
ਉੱਥੇ ਹੀ ਚੱਲੀ ਜਾਂਦਾ ਭਾ।
ਹਾਂ ਹਾਂ ਹਾਂ, ਘੱਟ ਥੋੜਾ ਘੱਟ ਕਰ ਦਈਦਾ ਗਰਮੀ 'ਚ।
ਮੰਗਾਉਂਦੇ ਹੁਣ ਗਰਮੀ ਦੇ ਵਿੱਚ ਘੱਟ ਮੰਗਾਉਂਦੇ ਆ ਜਾਣੀ ਖਰਾਬ ਖਰੂ ਹੋਣ ਦਾ ਖਤਰਾ ਰਹਿੰਦਾ ਜੀ ਹਨਾ।
ਹਾਂ,
ਜਿਵੇਂ ਅਰਬੀ ਪਈ ਆ ਜੀ, ਜਿਵੇਂ ਨਿੰਬੂ ਪਏ ਇਹਨਾਂ ਦਾ ਬਈ ਯਾਰ ਚਾਲੀ ਰੁਪਈਏ ਕਿਲੋ ਅਰਬੀ, ਪਚਵੰਜਾ ਰੁਪਈਏ ਕਿਲੋ ਅੱਧ ਦਾ ਬਾਜ਼ਾਰ ਜਿਹੜਾ ਬਾਈ ਹੋ ਗਿਆ ਨਾ, ਤੇ ਜਿੱਥੇ ਆਪਾਂ ਖੜੇ ਲక్ష్ਮੀ ਫਰੂਟ, ਉਹ ਨਿੰਬੂ ਦਾ ਬਾਜ਼ਾਰ ਕਹਿੰਦੇ ਵੱਧ ਗਿਆ ਜੀ,
ਇਹ ਚਾਲੀ ਰੁਪਏ ਕਿਲੋ ਅਰਬੀ, ਰੁਪਏ ਕਿਲੋ। ਨਿੰਬੂ ਫਿਰ ਥੱਲੇ ਆ ਗਿਆ ਪਚਵੰਜਾ ਰੁਪਏ ਕਿਲੋ।
ਫੇਰ ਥੱਲੇ ਆ ਗਏ ਜਿਵੇਂ ਆਸੇ ਪਾਸੇ ਮੀਂਹ ਮੂੰਹ ਪਏ ਆ ਜੀ।
ਹਾਂ, ਮੀਂਹ ਮੀਂਹ ਪੈਣ ਵਾਲਾ ਬਸ, ਹੁਣ ਚਾਲੀ ਹੋ ਜਾਣਾ ਠਹਿਰ ਕੇ।
ਫਿਰ ਨਿੰਬੂ ਪੀਣਾ ਪੀਣਾ ਨਹੀਂ ਕਹਿੰਦੇ ਜੀ ਹਨਾ।
ਹਾਂ,
ਤੇ ਅਨਾਨਾਸ ਰਹਿ ਗਿਆ ਸੱਚ ਜੀ, ਅਨਾਨਾਸ ਅਨਾਨਾਸ ਚਾਲੀ ਰੁਪਏ ਕਿਲੋ।
ਨਾ ਨਾ ਚਾਲੀ ਰੁਪਏ ਕਿਲੋ,
ਲੈ ਬਾਈ, ਬਾਊ ਦਾ ਨੰਬਰ ਦੇ ਕੇ ਆਂਦਾ ਲక్ష్ਮੀ ਫਰੂਟ ਕੰਪਨੀ, ਜਿੱਥੇ ਆਪਾਂ ਰੇਟ ਗਣਾਇਆ। ਸੌਦਾ ਪਤਾ ਚਾਹੀਦਾ, ਕਟਾਰ ਵੀ ਮਿਲ ਜਾਂਦਾ ਤੁਹਾਨੂੰ ਇੱਥੇ, ਵੇਖੀ ਭਰਾ ਕੋਈ ਕਟਾਰ ਵੀ ਮਿਲ ਜਾਂਦਾ। ਕਟਾਰ ਦਾ ਬਾਜ਼ਾਰ ਵਿਖਾਉਂਦੇ ਆ ਤੁਹਾਨੂੰ। ਕਟਾਰ ਇਹਦਾ ਰੇਟ ਕਿੰਨਾ ਪਾਊ?
ਪੱਚੀ ਰੁਪਏ ਕਿਲੋ।
ਪੱਚੀ ਰੁਪਏ ਕਿਲੋ ਕਟਾਰ ਦਾ ਰੇਟ ਆ। ਸਾਡੇ ਪਰਮਲ ਵੀ ਪਏ ਆ, ਇੱਕ ਇੱਕ ਵੈਰਾਈਟੀ ਹੌਲੀ ਹੌਲੀ ਚੇਤੇ ਆਉਂਦੀ ਹੈ। ਲੈ ਬਾਈ ਇੱਧਰ ਇਹਦਾ ਬਾਜ਼ਾਰ ਜੀ ਪਰਮਲ ਵੀਹ ਰੁਪਏ ਕਿਲੋ, ਕਿਸੇ ਟਾਈਮ ਇਹਦਾ ਰੇਟ ਚਾਲੀ ਚਾਲੀ ਵੀ ਰਿਹਾ ਜੀ, ਫਿਲਹਾਲ ਅੱਜ ਦਾ ਵੀਹ ਰੁਪਏ ਰੇਟ।
ਪਰਮਲ ਵੀਹ ਰੁਪਏ ਕਿਲੋ। ਹਾਂ,
ਇਹ ਵੈਸੇ ਗਰਮੀ ਵਾਲੀ ਚੀਜ਼ ਹੈ ਕਿ ਠੰਡ ਵਾਲੀ ਚੀਜ਼ ਹੈ ਜੀ ਇਹ?
ਵੀਹ ਰੁਪਏ। ਇਹ ਗਰਮੀ 'ਚ ਆਉਂਦੀ ਹੈ।
ਇਹ ਗਰਮ ਤਾਂ ਨਹੀਂ ਹੁੰਦੀ ਜਾਨੀ ਇਹਦੀ ਤਸੀਰ?
ਨਹੀਂ ਨਹੀਂ ਨਹੀਂ, ਵਧੀਆ।
ਸਹੀ ਹੈ ਜੀ, ਵਧੀਆ ਜੀ। ਲੈ ਬਈ ਅਠਾਨਵੇਂ ਅੱਠ ਇਕਿਆਸੀ ਅਠਾਹਠ ਚਾਰ ਉਨਤਾਲੀ, ਅਠਾਨਵੇਂ ਅੱਠ ਇਕਿਆਸੀ ਅਠਾਹਠ ਚਾਰ ਉਨਤਾਲੀ, ਜਿੱਥੇ ਆਪਾਂ ਖੜੇ ਲక్ష్ਮੀ ਫਰੂਟ ਕੰਮ। ਠੀਕ ਹੈ ਬਾਊ ਜੀ, ਓਕੇ ਜੀ, ਮਿਹਰਬਾਨੀ। ਲਓ ਜੀ, ਤੇ ਇਧਰ ਗੋਭੀ ਆਈ ਹੈ, ਬਾਹਰ ਲਿਆ ਤਾਂ ਥੋੜੀ ਜਿਹੀ ਪੀਲੇ ਰੰਗ 'ਚ, ਚਿੱਟੀ ਚਿੱਟੀ ਗੋਭੀ ਤਾਂ ਨਹੀਂ ਤੁਹਾਨੂੰ ਗਰਮੀ 'ਚ ਮਿਲਣੀ ਹੈਗੀ ਹੈ ਨਾ। ਤੇ ਇਹ ਰੇਟ ਤੁਹਾਨੂੰ ਗਿਣਾਉਣੇ ਆ ਬਾਈ, ਜਿਹੜਾ ਗੋਭੀ ਦਾ ਰੇਟ ਕੀ ਚਾਹੀਦੀ ਹੈ। ਫਿਲਹਾਲ ਤਾਂ ਆਹੀ ਵੈਰਾਈਟੀ ਪਈ ਆ, ਬਾਕੀ ਭਿੰਡੀ ਦਾ ਚੌਲੇ ਦਾ ਰੇਟ ਤਾਂ ਸਾਰਾ ਹੋਇਆ ਵਾ। ਗੋਭੀ ਦਾ ਰੇਟ ਕਿੰਨਾ ਰਿਹਾ ਬਾਈ? ਲੈ ਬਾਈ ਬਾਊ ਤੋਂ ਬਾਈ, ਬਾਊ ਗੋਭੀ ਦਾ ਬਾਜ਼ਾਰ ਕਿੰਨਾ ਗਿਆ ਗੋਭੀ ਦਾ ਜੀ?
ਗੋਭੀ ਪੱਚੀ ਛੱਬੀ ਅਠਾਈ ਹੈਗੀ ਜੀ।
ਉਹ ਜਿਹੜੀ ਪੀਲੀ ਜਿਹੀ ਰੰਗ 'ਚ ਪਈ ਆ ਨਾ, ਪੱਚੀ ਛੱਬੀ ਅਠਾਈ ਰੁਪਏ। ਬਾਕੀ ਪੇਠੇ ਦਾ ਬਾਜ਼ਾਰ, ਖੀਰੇ ਦਾ ਸਾਰਾ ਵੀਡੀਓ ਦੇ ਵਿੱਚ ਆਪਾਂ ਵਿਖਾਇਆ ਵਾ ਬਾਈ, ਭਿੰਡੀ ਦਾ ਰੇਟ ਵੀ ਵਿਖਾਇਆ, ਚੌਲੇ ਦਾ ਵੀ, ਤੇ ਗੋਭੀ ਦਾ ਰੇਟ ਜਿਹੜਾ ਪੱਚੀ ਛੱਬੀ ਤੀਹ ਰੁਪਏ ਜਿਹੜਾ ਆਹ ਗੋਭੀ ਪਈ ਆ ਸਾਹਮਣੇ ਦੀ ਕੁਆਲਿਟੀ ਚੈੱਕ ਕਰੋ ਜੀ ਬਾਈ। ਆਹ ਰੇਟ ਜਿਹੜੇ ਚੱਲੀ ਜਾਂਦੇ ਕੋਟਕਪੂਰਾ ਮੰਡੀ। ਬੀਨ ਬਹੁਤ ਘੈਂਟ ਕੁਆਲਿਟੀ ਆ, ਬੀਨ ਦਾ ਰੇਟ ਤੁਹਾਨੂੰ ਦੱਸ ਦਿੰਦੇ ਆ, ਇਹਦਾ ਰੇਟ ਮੈਨੂੰ ਲੱਗਦਾ ਚਾਲੀ ਕੁ ਦਾ ਆ। ਬੀਨ ਦਾ ਰੇਟ ਕਿੰਨਾ ਚੱਲਿਆ ਬਾਈ? ਸੱਠ ਰੁਪਏ। ਲਾ ਬਾਈ ਸੱਠ ਕੁ ਰੁਪਏ ਕਿਲੋ ਜਿਹੜਾ ਬੀਨ ਦਾ ਹਿਮਾਚਲ ਤੋਂ ਆਉਂਦੀ ਆ। ਲੈ ਬਈ ਬਾਕੀ ਸਾਰੇ ਰੇਟ ਤਾਂ ਗਿਣਾਏ ਵੇ ਆਪਣੀ ਵੀਡੀਓ ਦੇ ਵਿੱਚ। ਬੀਨ ਦਾ ਰੇਟ ਸੱਠ ਰੁਪਏ ਕਿਲੋ ਜਿਹੜਾ ਮਿੱਤਰੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਜਿਹੜਾ ਚੱਲੀ ਜਾਂਦਾ। ਹੋਰ ਜੀ ਠੀਕ ਠਾਕ ਬਾਊ? ਵਧੀਆ, ਸਿੱਧਾ ਕਹਿ ਚਲੋ ਵਧੀਆ ਰਹਿਣਾ ਚਾਹੀਦਾ। ਤੇ ਇਧਰ ਵੇਖ, ਹੋਰ ਵੇਖੀ ਬਾਈ, ਵੇਖੀ ਲੈ ਬਾਈ ਸੈਂਚਰੀ, ਸੈਂਚਰੀ ਕੀ ਰੇਟ ਲੱਗੀ ਆ ਸੱਚ? ਵਧੀਆ ਕਿ ਨਹੀਂ? ਇਹ ਫੇਰ ਥੱਲੇ ਆ ਗਈ ਯਾਰ, ਇਹਦਾ ਮਸਾਂ ਰੇਸ ਫੜੀ ਸੀ ਇਹਨੇ ਤਾਂ ਹਨਾ, ਸੱਤ ਅੱਠ ਤੇ ਆ ਗਈ ਸੀ ਇਹ।
ਸੱਤ ਅੱਠ ਵੀ ਵਿਕਦੀ ਆ ਹੁਣ ਵਧੀਆ।
ਲੈ ਬਈ ਮੌਸਮ ਦੇ ਸਿਰ ਤੇ ਆ ਵੇਖ ਲਓ, ਬੱਦਲਵਾਈ ਜੀ ਰੇਟ ਘਟਾ ਦਿੰਦੀ ਹੈ ਜਿਹੜੀ। ਇਹ ਜੇ ਰੁੱਤ ਚ ਫਿਰ ਅਗਲਾ ਕਹਿੰਦਾ ਮੀਂਹ ਤਾਂ ਆਉਣ ਵਾਲਾ ਯਾਰ, ਸੈਂਚਰੀ ਕਾਹਦੀ ਖਾਣੀ? ਨਿੰਬੂ ਦਾ ਰੇਟ ਵੀ ਘਟ ਗਿਆ, ਸੈਂਚਰੀ ਦਾ ਬਾਜ਼ਾਰ ਵੀ ਘਟ ਗਿਆ ਬਾਈ ਹਨਾ। ਜਦੋਂ ਥੋੜਾ ਮੌਸਮ 'ਚ ਫਰਕ ਪੈ ਜਾਂਦਾ ਤੇ ਉਹਦੇ ਕਰਕੇ ਰੇਟ ਜਿਹੜੇ ਨਿੰਬੂ ਵਗੈਰਾ ਦੇ ਸੈਂਚਰੀ ਦੇ ਘਟ ਜਾਂਦੇ ਆ ਬਾਈ। ਲੈ ਬਈ ਹਣੀ ਦੀ ਦੁਕਾਨ ਤੇ ਆ ਗਿਆ, ਫਲਾਂ ਦੇ ਰੇਟ ਰਹਿੰਦੇ ਸੀਗੇ ਤੇ ਦਸਹਿਰੀ ਆ ਗਈ, ਕੇਲੇ ਆ ਗਏ, ਸਫੈਦਾ ਆ ਗਿਆ। ਬਾਈ ਕੀ ਹਾਲ ਚਾਲ ਆ ਹਣੀ ਭਰਾ?
ਵਧੀਆ ਜੀ, ਵਧੀਆ ਬਈ, ਵਧੀਆ।
ਸਿੱਧਾ ਦੱਸ ਕਿਵੇਂ ਆ? ਮੀਂਹ ਪਵਾਏਗਾ ਬਾਈ ਅੱਜ, ਹਟਦਾ ਨਹੀਂ ਤੂੰ ਯਾਰ ਹਨਾ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਪੈਣਾ ਵੀ ਚਾਹੀਦਾ, ਫੇਰ ਹੀ ਜਾਮਨ ਚੱਲੂਗੀ ਬਾਈ, ਨਹੀਂ ਤਾਂ ਜਾਮਨ ਚੱਲਣਾ।
ਜਾਮਣ ਫੇਰ ਹੀ ਚੱਲਣੀ ਆ। ਅੱਛਾ ਜਾਮਣ ਯਾਰ ਹੋਇਆ ਕਿ ਲੇਟ ਬਹੁਤ ਆ ਬਾਈ ਯਾਰ,
ਹਾਂ, ਨਹੀਂ ਤੇ ਮੀਂਹ ਨਹੀਂ ਪੈਂਦਾ ਬਾਈ ਜੀ, ਮੀਂਹ ਪਊਗਾ ਤਾਂ ਫਿਰ ਹੀ ਚੱਲੂਗੀ।
ਉਦੋਂ ਪੜਾਕੇ ਦੇਣੇ ਫਲ ਆ ਜਾਊਗਾ, ਉਹਦੇ ਹੀ ਸਾਈਜ਼ ਬਣਨਾ, ਉਹਦੇ ਹੀ ਕਾਲੀ ਨਾਗਣੀ ਬਣਨੀ ਆ, ਟੇਸਟ ਵੀ ਉਦੋਂ ਹੀ ਆਉਣਾ ਹਨਾ ਬਾਈ।
ਉਦੋਂ ਹਾਂ ਸਾਈਜ਼ ਉਦੋਂ ਉਦੋਂ ਹੀ ਸਾਈਜ਼ ਬਣੂਗਾ ਨਾ, ਉਦੋਂ ਹੀ ਹੋਇਆ, ਉਦੋਂ ਹੀ ਆਉਣੀ ਆ।
ਫਿਲਹਾਲ ਬਾਈ ਅੱਜ ਰੇਟ ਕਿਵੇਂ ਚੱਲਿਆ ਬਾਈ, ਜਿਵੇਂ ਕੇਲੇ ਵਗੈਰਾ ਹੋ ਗਏ ਆ?
ਕੇਲਾ ਬਹੁਤ ਮੰਦਾ ਜੀ ਯਾਰ, ਕੇਲਾ ਬਸ ਐਂ ਤੋਂ ਪੱਚੀ ਤੋਂ ਤੀਹ ਰੁਪਏ।
ਹਾਂ ਬਾਜ਼ਾਰ ਮੰਦਾ ਆ ਗਿਆ, ਇਹ ਠੰਡ ਕਰਕੇ ਹੋਇਆ, ਗਰਮੀ 'ਚ ਤੇ ਸੀ ਕਿਉਂ?
ਹਾਂਜੀ ਹਾਂਜੀ ਹਾਂਜੀ, ਨਹੀਂ ਵੈਸੇ ਹੀ ਕੇਲਾ ਬਹੁਤ ਜ਼ਿਆਦਾ ਆ ਰਿਹਾ ਮੰਡੀਆਂ 'ਚ। ਹਾਂ
ਹਾਂ ਹੁਣ ਅੱਜ ਦਾ ਜਿਵੇਂ ਮੌਸਮ ਜਿਹਾ ਫਰਕ ਆ ਤੇ ਇਹਦੇ ਕਰਕੇ ਨਿੰਬੂ ਵੀ ਡਾਊਨ ਹੋਇਆ ਬਾਈ ਅੱਜ, ਮਤੀਰਾ ਵੀ ਡਾਊਨ ਆਇਆ ਅੱਜ।
ਜਿਵੇਂ ਅੱਜ ਮੌਸਮ ਦਾ ਫਰਕ ਪੈ ਗਿਆ ਹਨਾ, ਤੇ ਪਰ ਜ਼ਰੂਰੀ ਆ ਮੀਂਹ ਪੈਣਾ ਜ਼ਰੂਰੀ ਆ ਬਾਈ, ਜਿਹਦੇ ਕਰਕੇ ਬਾਕੀ ਦੇ ਫਲ ਜਿਵੇਂ ਜਾਮਣ ਵਗੈਰਾ ਉਹ ਚੱਲਣਗੇ।
ਚੱਲਾਂਗੇ।
ਭਰਾ ਦਸਹਿਰੀ ਦਾ ਰੇਟ ਕਿੰਨਾ ਗਿਆ ਬਾਈ ਅੱਜ? ਹੈਂ,
ਕਿਹੜੀ ਇਹ ਵਿਕੀ ਹੈ ਤੀਹ ਬੱਤੀ ਰੁਪਏ।
ਤੀਹ ਬੱਤੀ ਰੁਪਈਏ ਦਸਹਿਰੀ ਆ। ਸਿਰੇ ਦੀ ਕੁਆਲਿਟੀ ਕਿੰਨੀ ਗਈ ਹੋਊਗੀ ਬਾਈ? ਹੈਂ ਹਣੀ
ਟੌਪ ਹੀ ਮਿਲਣਾ ਲਾਲੇ, ਟੈਨਸ਼ਨ ਨਾ ਲੈ, ਮਾੜਾ ਹੈ ਹੀ ਨਹੀਂ ਇਹਦੇ 'ਚ।
ਹਾਂ ਬਾਈ
ਹਾਂ, ਤੇ ਸਟੋ ਹੋਰ ਬਾਕੀਆਂ ਦਾ ਭੈਣ ਦੀਆਂ ਤਾਜ਼ਾ ਟੁੱਟ ਕੇ ਗੱਡੀਆਂ ਆਈ ਜਾਂਦੀਆਂ। ਸਟੋਰ 'ਚ ਹੀ ਆਉਂਦਾ ਕੇਲਾ, ਹੋਰ ਕਿੱਥੋਂ ਆਉਂਦਾ ਹੁੰਦਾ? ਦੱਸ ਮੈਨੂੰ, ਦੱਸ ਦੱਸ।
ਸਹੀ ਆ। ਹੈਂ ਬਾਈ, ਟੌਪ ਦੀ ਦਸਹਿਰੀ ਕਿੰਨੀ ਗਈ ਹੈ? ਟੌਪ ਦੀ
ਕਿਹੜੇ ਟੌਪ ਦੀ ਵਿਕੀ ਸੀਗੀ ਚਾਲੀ ਪੰਤਾਲੀ ਰੁਪਏ।
ਚਾਲੀ ਪੰਤਾਲੀ ਰੁਪਈਏ ਆ। ਥੋੜੀ ਜਿਹੀ ਉਹੋ ਜਿਹੀ ਆ ਗਈ ਹੈ ਬਾਈ, ਆ ਵੇਲੋ ਇਧਰ ਹਨਾ, ਤੇ ਹਾਂ ਤੀਹ ਬੱਤੀ ਰੁਪਈਏ।
ਹਾਂਜੀ, ਤੀਹ ਬੱਤੀ ਰੁਪਏ, ਤੀਹ ਬੱਤੀ ਰੁਪਏ।
ਤੇ ਬਾਈ ਜਿਵੇਂ ਇੱਧਰ ਅੰਬ ਪਏ ਆ ਸਫੈਦਾ ਵਾਲੇ, ਇਹਨਾਂ ਦਾ ਕੀ ਰੇਟ ਆ?
ਇਹ ਵਿਕੂਗਾ ਜੀ ਬਸ ਚਾਲੀ ਪੰਤਾਲੀ ਰੁਪਏ।
ਚਾਲੀ ਪੰਤਾਲੀ ਰੁਪਏ। ਉਹ ਜਿਹੜਾ ਟੌਪ ਦਾ ਪਿਆ ਬਾਈ,
ਕਿਹੜਾ? ਉਹ ਪੈਂਹਠ ਸੱਤਰ ਰੁਪਏ, ਪੈਂਹਠ ਸੱਤਰ।
ਹੈਂ ਪੈਂਹਠ ਸੱਤਰ ਰੁਪਈਏ ਕਿਲੋ। ਲੈ ਬਾਈ, ਤੇ ਬਾਜ਼ਾਰ 'ਚ ਕੀ ਵਿਕੂਗਾ ਬਾਈ ਇਹ? ਇਹ ਬਾਜ਼ਾਰ 'ਚ ਕੀ ਵਿਕੂਗਾ?
ਬਾਜ਼ਾਰ ਦੇ ਇੱਕ ਸੌ ਵੀਹ ਰੁਪਏ ਮੰਗਦੇ ਆ ਵੀਰੇ, ਮੂੰਹ ਪਰਾ ਕਰ ਲੈਂਦੇ ਆ।
ਤੇ ਆਹ ਬਾਈ ਜਿਵੇਂ ਸੇਬ ਆਇਆ ਜੀ, ਆਹ ਅਠਾਰਾਂ ਸੌ ਰੁਪਈਏ ਦਾ ਡੱਬਾ ਦਸ ਕਿਲੋ ਦਾ ਬਾਈ ਹਨਾ।
ਅਠਾਰਾਂ ਸੌ ਰੁਪਏ ਡੱਬਾ ਹੀ ਅੱਜ। ਹਾਂਜੀ,
ਤੇ ਆਹ ਜਿਹੜਾ ਰੇਟ ਆ ਇਹ ਤੁਸੀਂ ਪਰਚੂਨ ਲਾ ਲਓ ਹਿਸਾਬ ਕੀ ਰੇਟ ਪੈਣਾ। ਆਪਣੇ ਰੇਟ ਹੁੰਦੇ ਹੋਲਸੇਲ ਦੇ ਰੇਟ, ਤੇ ਸਾਰਾ ਇਕੱਠਾ ਲੈਣਾ ਪੈਂਦਾ ਬਾਈ ਮਾਲ।
ਕਰੇਟੀ ਦੇਣਾ ਦੇਣਾ। ਇੱਕ ਓਟੀ ਕਰੇਟੀ ਦਿਓ ਬਈ, ਓਏ ਓਟੀ ਕਰੇਟੀ ਦਿਓ।
ਜਿਵੇਂ ਸਾਰੀ ਕਰੇਟੀ ਪਈ ਆ ਪੰਜ ਪੰਜ ਕਿਲੋ ਦੀ, ਆਹ ਪੰਜ ਕਿਲੋ ਦੀ ਹੋ ਗਈ, ਆਹ ਦਸ ਕਿਲੋ ਦਾ ਹੋ ਗਿਆ, ਆਹ ਵੀ ਦਸ ਕਿਲੋ ਦਾ ਹੋ ਕੇ ਵੱਧ ਬਾਈ ਆ ਦਸ ਬਾਰਾਂ ਕਿਲੋ ਹੀ ਹੋਊਗਾ ਬਾਈ।
ਦਸ ਬਾਰਾਂ ਕਿਲੋ ਹੀ ਹੁੰਦਾ ਜੀ ਬਸ।
ਦਸਹਿਰੀ ਵੀ ਦਸ ਬਾਰਾਂ ਕਿਲੋ ਦਾ ਜਿਹੜਾ ਵਜਨ ਹੁੰਦਾ ਬਾਈ ਹਨਾ।
ਓਟੀ ਕਰੇਟੀ ਦਿਓ ਇੱਕ।
ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ।
ਲਓ ਬਈ ਚੱਕੋ।
ਜਾਮਣ ਆਈ ਸੀ ਬਾਈ, ਰੇਟ ਕਿੰਨਾ ਗਿਆ?
ਜਾਮਨ ਨਹੀਂ ਆਈ ਸੀ, ਉਹ ਤਾਂ ਸ਼ਾਨ ਚਟਈ ਹੈ ਥੋੜਾ ਬਹੁਤਾ।
ਲੀਚੀ ਬਾਈ
ਲੀਚੀ ਅੱਜ ਵਿਕੀ ਸੀਗੀ ਗਿਆਰਾਂ ਸਾਢੇ ਗਿਆਰਾਂ ਸੌ ਰੁਪਏ ਡੱਬਾ ਜੀ।
ਗਿਆਰਾਂ ਸਾਢੇ ਗਿਆਰਾਂ, ਇੱਕ ਸੌ ਦਸ ਡੇਢ ਸੌ ਰੁਪਏ, ਸੌ ਤੇ ਆ ਜਾਣੀ ਬਾਈ ਹੌਲੀ ਹੌਲੀ ਹਨਾ।
ਹਾਂ ਬਸ ਇੰਨੇ ਕੁ ਇੰਨੇ ਕੁ ਬਸ।
ਮੀਂਹ ਕਰਕੇ ਇਹਨਾਂ ਦਾ ਰੇਟ ਵੱਧਦਾ ਹੁੰਦਾ ਘਟਦਾ ਹੁੰਦਾ ਬਾਈ?
ਘਟਦੇ ਘਟਦਾ ਹੀ ਘਟਦਾ ਘਟਦਾ।
ਮੀਂਹ ਕਰਕੇ ਰੇਟ ਘਟਦਾ ਹੁੰਦਾ, ਜਾਮਣ ਦਾ ਜ਼ਰੂਰ ਬਣੂਗਾ।
ਜਾਮਨ ਜ਼ਰੂਰ, ਜਾਮਨ ਦਾ ਫਲ ਬਣ ਜਾਊਗਾ ਨੇ।
ਸਹੀ ਹੈ। ਉਨਾਸੀ ਸੱਤ ਸੈਂਤੀ ਜ਼ੀਰੋ ਵੀਹ ਇੱਕੀ ਤੇ ਬਾਈ ਨਾਲ ਕਨੈਕਟ ਕਰ ਲਿਓ ਜੀ ਜਦੋਂ ਮਰਜ਼ੀ।
ਜ਼ੀਰੋ ਵੀਹ
ਹੋਰ ਸੈੱਟ ਲੈ ਬਾਈ, ਬਾਈ ਸਨੀ ਕੋਲੇ ਆ ਗਿਆ ਆਲੂਆਂ ਦਾ ਬਾਜ਼ਾਰ ਕੀ ਕਹਿੰਦਾ ਬਾਈ ਨੂੰ ਬਹੁਤ ਨੌਲੇਜ ਆ, ਕਿਉਂਕਿ ਐਕਸਪੀਰੀਅੰਸ ਬਹੁਤ ਆ ਭਰਾ ਦਾ ਹਨਾ। ਤੇ ਤੁਹਾਨੂੰ ਦੱਸ ਵੀ ਦੇਣਗੇ ਵੀ ਆਉਣ ਵਾਲੇ ਦਿਨਾਂ 'ਚ ਆਲੂ ਦਾ ਰੇਟ ਕੀ ਰਹਿ ਸਕਦਾ। ਜਿਵੇਂ ਦਾ ਮੌਸਮ ਅੱਜ ਕਣੀਆਂ ਆਈ ਜਾਂਦੀਆਂ, ਵੇਖ ਲਓ ਤੁਸੀਂ ਸਾਹਮਣੇ ਮੰਡੀ ਦੇ ਵਿੱਚ ਕਣੀਆਂ ਪਈਆਂ। ਤੇ ਬਾਈ ਆਲੂ ਦਾ ਬਾਜ਼ਾਰ ਕੀ ਹਾਲ ਚਾਲ ਆ ਸਨੀ ਫਿਰ?
ਠੀਕ ਹੈ ਬਾਈ ਜੀ। ਹਾਂ,
ਬਾਈ ਕੀ ਰੇਟ ਚੱਲੀ ਜਾਂਦਾ ਜੀ ਅੱਜ ਆਪਣੇ ਆਹ ਆਲੂ ਦਾ?
ਆਲੂ ਸਾਢੇ ਛੇ ਸੌ ਰੁਪਏ ਵਿੱਚ ਹੈ ਜੀ
ਸਾਢੇ ਛੇ ਸੌ ਟੌਪ ਕੁਆਲਿਟੀ ਐਲ ਆਰ ਦਾ ਬਾਜ਼ਾਰ ਹੈ ਜੀ ਹਨਾ।
ਐਲ ਆਰ ਦਾ। ਹਾਂਜੀ ਹਾਂਜੀ।
ਜਿਵੇਂ ਆਹ ਪਿਆ ਜੀ ਡਾਇਮੰਡ ਬਾਈ
ਇਹ ਵਿੱਚ ਹੈ ਜੀ ਪੰਜ ਸੌ ਅੱਸੀ, ਸਾਢੇ ਪੰਜ ਸੌ,
ਪੰਜ ਸੌ ਅੱਸੀ ਸਾਢੇ ਪੰਜ ਸੌ। ਤੇ ਇਸ ਤੋਂ ਬਾਅਦ ਥੋੜਾ ਮੀਡੀਅਮ ਕੁਆਲਿਟੀ ਆ ਗਿਆ ਹਨਾ, ਛੋਟਾ ਸਾਈਜ਼ ਆ ਗਿਆ ਮੀਡੀਅਮ ਸਾਢੇ ਚਾਰ ਸੌ ਵੇਚੀ ਜਾਂਦੇ ਬਾਈ।
ਮੀਡੀਅਮ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਮੀਡੀਅਮ, ਸਾਢੇ ਚਾਰ ਸੌ।
ਨਾਲੇ ਰੇਟ ਥੋੜੇ ਜਿਹੇ ਅੱਗੇ ਨਾਲੋਂ ਕੋਈ ਮਾੜੇ ਮੋਟੇ ਰਿਸਕ ਕਹਿੰਦੇ ਥੋੜੇ ਬਹੁਤੇ ਕਿ ਨਹੀਂ, ਆਹ ਸਾਢੇ ਚਾਰ ਸੌ ਮਿਲੀ ਜਾਂਦਾ,
ਨਹੀਂ ਬਾਈ ਜੀ, ਨਿਕਾਸੀ ਜ਼ਰੂਰ ਵਧੀ ਹੈ ਪਰ ਰੇਟ ਨਹੀਂ ਅਜੇ ਕੋਈ, ਰੇਟ ਨਹੀਂ ਵਧਿਆ।
ਰੇਟ ਵਾਲੇ ਬਣਿਆ ਨਹੀਂ ਉਵੇਂ ਕੋਈ। ਸਹੀ ਹੈ, ਕੋਈ ਬਣੂਗਾ ਬਾਈ ਮਾੜਾ ਮੋਟਾ ਕੀ?
ਦੇਖੋ ਜੀ, ਜੇ ਸਬਜ਼ੀ ਝੜ ਗਈ ਹੋਰ ਪੰਦਰਾਂ ਵੀਹ ਦਿਨਾਂ ਤੱਕ, ਠੀਕ ਹੈ, ਫਿਰ ਥੋੜ੍ਹੇ ਬਣਨ ਦੀ ਸੰਭਾਵਨਾ।
ਹਾਂ ਤੁਹਾਨੂੰ ਤਾਂ ਕਾਫੀ ਟਾਈਮ ਹੋ ਗਿਆ ਬਾਈ ਆਲੂ ਦਾ ਕੰਮ ਕਰਦੇ,
ਹਾਂ, ਬਾਕੀ ਜਿੰਨਾ ਕੁ ਮਾਲ ਪਿਆ ਨਹੀਂ, ਸਥਿਤੀ ਐਂ ਹੀ ਰਹੂਗੀ, ਐਂ ਹੀ ਰਹੂਗੀ।
ਸਥਿਤੀ ਐਂ ਹੀ ਰਹਿਣੀ ਆ।
ਹਾਂ,
ਐਤਕੀ ਪਿਛਲੇ ਸਾਲ ਨੂੰ ਰੇਟ ਬਣਨਾ ਨਹੀਂ, ਜਿਵੇਂ
ਉਹ ਨਹੀਂ ਗੱਲ ਬਣਦੀ ਪਿਛਲੇ ਸਾਲ ਵਾਲੀ ਤਾਂ ਭੁੱਲ ਹੀ ਜਾਓ,
ਜਿਹੜੇ ਸਟੋਰ ਸਟੂਰ ਕਰੀ ਬੈਠੇ ਆ, ਨਹੀਂ ਬਣ, ਮਾਲ ਵਾਧੂ ਪਿਆ।
ਭੁੱਲ ਹੀ ਜਾਓ ਜੀ, ਮਾਲ ਬਹੁਤ ਪਏ ਆ। ਹੂੰ
ਤੇ ਜਿਵੇਂ ਬਾਈ ਮੀਂਹ ਦੇ ਮੌਸਮ ਨਾਲ ਕੋਈ ਫਰਕ ਪੈਂਦਾ ਹੁੰਦਾ ਆਲੂਆਂ ਦੇ? ਕੋਈ ਪਕੌੜੇ ਪਕੂੜੇ ਬ੍ਰੈਡ ਬਰੂਡ ਵਾਲੇ ਆ ਜਾਂਦੇ ਆ,
ਨਹੀਂ ਪੈਂਦਾ ਫਰਕ ਇਹ ਪੈਂਦਾ ਵੀ ਮੀਂਹ ਜੇ ਤੇਜ਼ ਆ ਜੇ ਜਾਂ ਉਸ ਹਿਸਾਬ ਨਾਲ ਸਬਜ਼ੀ ਘਟ ਜਾਂਦੀ ਹੈ ਨਾ।
ਹਾਂ ਦੂਜੇ ਦਿਨ ਵਿਕਰੀ ਵੱਧ ਜਾਂਦੀ ਹੈ।
ਹਾਂ, ਫਿਰ ਆਲੂ ਦੀ ਵਿਕਰੀ ਵੱਧ ਜਾਂਦੀ ਹੈ। ਹਾਂਜੀ,
ਹਾਂ ਤੇ ਫਿਲਹਾਲ ਬਾਈ ਨੇ ਜਿਹੜੇ ਹਨਾ ਰੇਟ ਦੱਸੇ ਆਹੀ ਚੱਲੀ ਜਾਂਦੇ ਆ ਬਾਈ। ਤੇ ਬਾਈ ਦਾ ਨੰਬਰ ਦੇ ਕੇ ਆਉਂਦੇ ਆ ਤੁਹਾਨੂੰ। ਬਾਈ ਆਪਣਾ ਨੰਬਰ ਆ ਗਿਆ ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ, ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ। ਕੋਈ ਵੀ ਕਿਸੇ ਨੂੰ ਵੀ ਆਲੂ ਦਾ ਮਾਲ ਸ਼ਾਲ ਚਾਹੀਦਾ ਜਦੋਂ ਮਰਜ਼ੀ ਫੋਨ ਕਰ ਲਿਓ। ਆਹ ਮਾਲ ਸ਼ਾਲ ਬਾਈ ਕੋਲੇ ਪਿਆ ਸੰਨੀ ਕੋਲੇ। ਠੀਕ ਹੈ ਭਰਾ ਜੀ, ਬਹੁਤ ਬਹੁਤ ਮਿਹਰਬਾਨੀ, thank you, ਧੰਨਵਾਦ।
ਠੀਕ ਹੈ ਬਾਈ ਜੀ, ਓਕੇ ਜੀ।
ਲੈ ਬਈ ਨੈਸ਼ਨਲ ਫਰੂਟ ਕੰਪਨੀ ਤੇ ਆ ਗਿਆ ਜੀ। ਇੱਧਰ ਨਿੰਬੂ ਪਏ ਆ ਬਾਈ ਤੇ ਇੱਧਰ ਫਲਾਨ ਖੁੰਬਾਂ ਪਈਆਂ ਤੇ ਬੇਰ। ਬਾਈ ਕੀ ਹਾਲ ਚਾਲ ਆ ਭਰਾ?
ਵਧੀਆ ਜੀ।
ਬਾਈ ਬੇਰਾਂ ਦਾ ਰੇਟ ਜ਼ਰੂਰ ਦੱਸ ਦਿਓ ਸਾਨੂੰ। ਹੈ
ਬੇਰ ਨੱਬੇ ਰੁਪਏ ਕਿਲੋ ਜੀ।
ਇਹ ਬਾਈ ਭਿਉਂ ਕੇ ਖਾਦੇ ਹੁੰਦੇ ਆ ਜੀ ਜਦੋਂ ਬੱਚੇ
ਕਿਉਂਕਿ ਹਾਂ, ਇਹ ਹੁਣ ਸਟੋਰ ਵਾਲੇ ਆ ਜੀ, ਇਹ ਜਦੋਂ ਤਾਜ਼ੇ ਆਉਂਦੇ ਉਦੋਂ ਐਂ ਖਾਦੇ ਜਾਂਦੇ ਹੁੰਦੇ ਆ।
ਉਦੋਂ ਐਂ ਖਾਦੇ ਹੁੰਦੇ।
ਹਾਂ, ਇਹ ਹਾਂ ਸਟੋਰ ਵਾਲਾ ਚੱਲੀ ਜਾਂਦਾ।
ਇਹ ਫਿਲਹਾਲ ਸਟੋਰਾਂ ਨਾਲ ਚੱਲੀ ਜਾਂਦਾ ਤਾਂ ਕਰਕੇ ਭਿਉਣੇ ਪੈਂਦੇ ਆ ਬਾਈ। ਇਹ ਤਾਂ ਰੇਟ ਤੇ ਨਿੰਬੂ ਦਾ ਜ਼ਰੂਰ ਦੱਸ ਦਿਓ ਬਾਜ਼ਾਰ।
ਇਹ ਇੱਕ ਸੌ ਅੱਸੀ ਰੁਪਏ ਦੇ ਪੰਜ ਆ ਜੀ।
ਠੀਕ ਹੈ ਜੀ। ਤੇ ਬਾਈ ਆਹ ਜਿਵੇਂ ਇੱਧਰ ਪਿਆ ਪੂਤਨਾ ਦਸ ਰੁਪਏ।
ਇਹ ਦਸ ਰੁਪਏ ਗੁੱਟੀ।
ਤੇ ਗਾਜਰਾਂ ਬਾਈ?
ਗਾਜਰਾਂ ਪੱਚੀ ਰੁਪਏ ਕਿਲੋ ਜੀ।
ਗਾਜਰਾਂ ਪੱਚੀ ਰੁਪਏ ਕਿਲੋ। ਲੈ ਬਾਈ ਸਾਰੇ ਰੇਟ ਬਾਈ ਨੇ ਧੜਾ ਧੜ ਗਿਣਾ ਤੇ ਮਿੰਟੋ ਮਿੰਟ ਹੀ ਅੱਧੇ ਮਿੰਟ ਦੇ ਵਿੱਚ ਵਿੱਚ ਰੇਟ ਜਿਹੜੇ ਗਿਣਾਤੇ ਆ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖਦੇ। ਬਾਈ ਦਾ ਨੰਬਰ ਆ ਗਿਆ ਅਠਾਨਵੇਂ ਪੰਜ ਬਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਨਤਾਲੀ, ਅਠਾਨਵੇਂ ਪੰਜ ਬਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਨਤਾਲੀ। ਆਹ ਮਾਲ ਸ਼ਾਲ ਚਾਹੀਦਾ, ਬਾਕੀ ਸਵੇਰੇ ਜ਼ਿਆਦੇ ਹੁੰਦਾਗਾ। ਫਿਲਹਾਲ ਆਹ ਮਾਲ ਸ਼ਾਲ ਜਿਹੜਾ ਪਿਆ। ਚੁਕੰਦਰ ਕਿੰਨੀ ਹੈ ਜੀ?
ਚੁਕੰਦਰ ਪੱਚੀ ਰੁਪਏ ਜੀ।
ਚੁਕੰਦਰ ਪੱਚੀ ਰੁਪਏ। ਲਓ ਬਾਈ ਹਨਾ, ਚੁਕੰਦਰ ਪੱਚੀ ਰੁਪਏ ਕਿਲੋ ਜਿਹੜਾ ਰੇਟ ਮਿੱਤਰੋ ਚੱਲੀ ਜਾਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਾਈ। ਲੈ ਬਈ ਇੱਧਰ ਪਿਆਜ਼ ਹਲੇ ਵੀ ਆਈ ਜਾਂਦਾ, ਜਾਣੀ ਸੀਕਰ ਵਾਲਾ ਪਿਆਜ਼ ਆ, ਛਾਂਟ ਫਾਂਟ ਪਈ ਆ, ਆਹ ਕਾਂਟ ਛਾਂਟ ਪਈ ਆ, ਆਹ ਥੋੜਾ ਜਿਹਾ ਇਦੋਂ ਚੰਗਾ ਆ ਗਿਆ ਪਿਆਜ਼ ਹਨਾ। ਤੇ ਇੱਧਰ ਬਾਕੀ ਹੋਰ ਪਿਆਜ਼ ਜਿਹੜਾ ਪਿਆ ਇੱਧਰ ਤੁਹਾਨੂੰ ਹੋਰ ਕੁਆਲਿਟੀ ਹੁਣ ਤੇ ਰੇਟ ਦੱਸਦੇ ਆ ਬਾਈ ਕੀ ਚੱਲੀ ਜਾਂਦੇ ਆ ਜੀ। ਆਹ ਵੇਖ ਲਓ ਇੱਧਰ ਆਹ ਪਿਆਜ਼ ਪਿਆ ਬਾਈ, ਇੱਕ ਇੱਕ ਪਿਆਜ਼ ਪਿਆ ਟੌਪ ਦਾ ਕੁਆਲਿਟੀ। ਬਾਈ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆਪਣਾ ਪਿਆਜ਼ ਆਇਆ ਅੱਜ ਦੁਕਾਨ ਤੇ ਜੀ?
ਪੈਪ ਆਇਆ ਜੀ ਇੱਕੀ ਸੱਤ ਤੋਂ ਅੱਠ ਜੀ,
ਸੱਤ ਤੋਂ ਅੱਠ ਰੁਪਈਏ ਤੋਂ ਲੈ ਕੇ ਉੱਨੀ ਤੋਂ ਵੀਹ ਤੱਕ।
ਉੱਨੀ ਤੋਂ ਵੀਹ ਤੱਕ।
ਵੀਹ ਵਾਲਾ ਟੌਪ ਕੁਆਲਿਟੀ ਹੈ ਜੀ, ਉਹ ਕੁਆਲਿਟੀ ਵੀਹ ਰੁਪਈਏ ਹੈ ਜੀ ਹਨਾ।
ਹਾਂਜੀ ਹਾਂਜੀ। ਨਸ ਕੁਆਟੋ ਟੋਪ ਕੁਆਲਿਟੀ ਜੀ। ਹਾਂ ਹਾਂਜੀ, ਉੱਨੀ ਤੋਂ ਵੀਹ ਤੱਕ ਜੀ।
ਲੈ ਬਾਈ ਆਹ ਜਿਹੜਾ ਸੱਤ ਅੱਠ ਪਿਆ ਜੀ ਹਨਾ,
ਹਾਂ ਹਾਂਜੀ, ਆਪੇ ਸਸਤਾ ਜੀ।
ਆਹ ਸਸਤਾ ਪਿਆ ਜੀ, ਸੱਤ ਅੱਠ ਰੁਪਈਏ ਵਾਲਾ ਵੀ ਪਿਆ ਤੇ ਦਸ ਗਿਆਰਾਂ ਰੁਪਈਏ ਵਾਲਾ ਵੀ ਪਿਆ ਬਾਈ ਇੱਧਰ ਹਨਾ। ਤੇ ਤੇ ਵੀਹ ਰੁਪਈਏ ਵਾਲਾ ਵੀ ਜਿਹੜਾ ਪਿਆਜ਼ ਪਿਆ ਇੱਧਰ ਬਾਈ ਨਾਸਿਕ ਵਾਲਾ ਵੇਖ ਲਓ ਇੱਧਰ ਟੌਪ ਕੁਆਲਿਟੀ ਆਹ ਵੀਹ ਰੁਪਈਏ ਕੁਆਲਿਟੀ ਜਿਹੜੀ ਆਹ ਚੱਲੀ ਜਾਂਦਾ ਬਾਈ।